ਇੱਕ ਉਹ ਸਮਾਂ ਸੀ ਜਦੋਂ ਅਕਾਲੀ ਦਲ ਤੋਂ ਬਾਗੀ ਹੋਏ ਸੀ, ਪੁਨਰ ਸੁਰਜੀਤ ਬਣਾਇਆ, ਖੁਦ ਪਰਚੀਆਂ ਕੱਟੀਆਂ, ਅੱਜ ਕਿਸੇ ਹੋਰ ਪਾਲੇ ਦੇ ਵਿੱਚ ਆ ਗਏ, ਸ਼ਿਫਟ ਹੋ ਗਏ ਬੀਜੇਪੀ ਦੇ ਵਿੱਚ। ਕੀ ਮਤਭੇਦ ਹੋਏ ਸੀ ਤੁਹਾਡੇ ਗਿਆਨੀ ਹਰਪ੍ਰੀਤ ਨਾਲ ਜਾਂ ਕਿਸੇ ਹੋਰ ਲੀਡਰ ਦੇ ਨਾਲ? ਕਿਉਂਕਿ ਇਦਾਂ ਦਾ ਖਿਆਲ ਨਹੀਂ ਆਉਂਦਾ ਕਿ ਆਪਾਂ ਪਾਰਟੀ ਤੋਂ ਹੋਰ ਪਾਰਟੀ ਤੋਂ ਸ਼ਿਫਟ ਹੋ ਲਈਏ।
ਮੈਂ ਕਿਹਾ ਮੇਰੇ ਨਾਲ ਹੀ ਐਂ ਹੁੰਦੀ ਹੈ, ਪਤਾ ਨਹੀਂ ਕੀ ਗੱਲ ਹੈ। ਮੈਂ ਮਿਹਨਤ ਕਰਦਾ ਤੇ ਮਿਹਨਤ ਤੋਂ ਬਾਅਦ ਜਦੋਂ ਨਤੀਜੇ ਦੇ ਨੇੜੇ ਪਹੁੰਚਦੇ ਹਾਂ ਉਦੋਂ ਕੋਈ ਹੋਰ ਨਿਕਲ ਜਾਂਦਾ।
ਹੂੰ ਜਦੋਂ ਅਕਾਲੀ ਦਲ ਤੋਂ ਬਾਗੀ ਹੋਏ ਸੀ, ਉਹ ਵਰਕਰ ਤੁਹਾਡੇ ਨਾਲ ਸੀ ਵੀ ਬਰਾੜ ਸਾਹਿਬ ਜਿਵੇਂ ਕਹਿਣਗੇ ਉਹਨਾਂ ਦੇ ਨਾਲ ਆ। ਹੁਣ ਵੀ ਉਹਨਾਂ ਦੀ ਸਲਾਹ ਨਾਲ ਚੱਲ ਰਹੇ ਹੋ ਜਾਂ ਆਪਣੇ ਪੱਧਰ ਤੇ ਫੈਸਲਾ ਕਰ ਲਿਆ ਕਿ ਹੁਣ ਭਾਜਪਾ ਤੋਂ?
ਪਚਾਨਵੇਂ ਦਿਨਾਂ ਦੇ ਵਿੱਚ ਲਗਭਗ ਸਾਰਾ ਹੀ ਸਾਰੇ ਲੋਕਾਂ ਨੂੰ ਪਤਾ ਸੀ ਕਿ ਬਰਾੜ ਸਾਹਿਬ ਜਿਹੜਾ ਕੰਮ ਛੱਡ ਕੇ ਬੈਠੇ ਆ।
ਸਭ ਨੂੰ ਪਤਾ ਸੀ ਕਿ ਭਾਜਪਾ 'ਚ ਜਾਣਗੇ।
ਲਗਭਗ ਨਹੀਂ, ਭਾਜਪਾ ਵਾਲਾ ਨਹੀਂ ਮੈਂ ਕਿਸੇ ਨਾਲ ਸਲਾਹ ਕੀਤੀ ਐਵੇਂ ਮੈਂ ਕਹਾਂ ਤੇ
ਅੱਛਾ, ਇਹ ਆਪਣੀ ਮਰਜ਼ੀ ਦੇ ਨਾਲ ਫੈਸਲਾ ਲਿਆ। ਸਿੰਘ ਸਾਹਿਬ ਕਹਿੰਦੇ ਕਿ ਪਾਰਟੀ ਦੇ ਵਿੱਚ ਲੀਡਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਔਰ ਅਹੁਦਿਆਂ ਦੇ ਲਾਲਚ ਹੁੰਦੇ ਨੇ ਲੀਡਰਾਂ ਨੂੰ, ਇਸ ਕਰਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾਣਾ ਚਾਹੁੰਦੇ ਨੇ। ਚਰਨਜੀਤ ਬਰਾੜ ਨੂੰ ਕਿਸ ਚੀਜ਼ ਦਾ ਲਾਲਚ ਸੀਗਾ?
ਨਹੀਂ, ਮੈਂ ਗਿਆਨੀ ਜੀ ਦੀਆਂ ਗੱਲਾਂ ਦਾ ਜਵਾਬ ਦੇ ਦੂੰਗਾ, ਕੋਈ ਨਹੀਂ, ਦੋ ਚਾਰ ਹੋਰ ਬੋਲਣ ਦਿਓ ਫਿਰ ਇਕੱਠੀਆਂ ਜਵਾਬ ਦੇ ਲਾਂਗੇ।
ਹੂੰ
ਤੇ ਕਹਿੰਦੇ ਜੀ ਗਿਆਨੀ ਹਰਪ੍ਰੀਤ ਦਾ ਫੋਨ ਆਇਆ, ਮਗਰ ਤੇਰਾਂ ਅਕਤੂਬਰ ਤੋਂ ਪਹਿਲਾਂ ਦਾ ਫੋਨ ਆਇਆ,
ਅੱਛਾ, ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਗਿਆਨੀ ਹਰਪ੍ਰੀਤ ਸਿੰਘ ਦੀ?
ਕੋਈ ਨਹੀਂ ਮੇਰੇ ਨਾਲ ਕੋਈ ਨਹੀਂ। ਲੀਡਰਸ਼ਿਪ ਕਰਦੀ ਰਹੀ, ਜਿਹਦੇ ਚ ਕੈਰੋਂ ਸਾਹਿਬ ਸੀਗੇ, ਢੀਂਡਸਾ ਸਾਹਿਬ ਸੀਗੇ, ਇਆਲੀ ਸਾਹਿਬ ਸੀਗੇ, ਰਖੜਾ ਸਾਹਿਬ ਸੀਗੇ, ਬੀਬੀ ਜਗੀਰ ਕੌਰ ਸੀਗੇ, ਇਹ ਸਾਰੇ ਸੀਗੇ, ਇਹ ਕਰਦੇ ਰਹੇ।
ਹੂੰ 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 ਤੁਸੀਂ ਕਹਿ ਰਹੇ ਹੋ ਕਿ ਮੇਰੀ ਪੁੱਛ ਨਹੀਂ ਹੋਈ ਉੱਥੇ, ਇਸ ਕਰਕੇ ਮੈਂ ਪੁੱਛ ਨਹੀਂ ਹੋਈ।
ਪਰ ਉਹ ਨਹੀਂ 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 ਨਹੀਂ
ਤੁਸੀਂ ਕਹਿ ਰਹੇ ਹੋ ਵੀ ਜੋ ਕਰਨਾ ਚਾਹੀਦਾ ਸੀ, ਜੋ ਜਿਸ ਕਰਕੇ ਬਣੀ ਸੀ ਪੁਨਰ ਸੁਰਜੀਤ, ਉਹ ਕੰਮ ਨਹੀਂ ਹੋ ਰਹੇ ਸੀ, ਇਸ ਕਰਕੇ ਤੁਸੀਂ ਪਾਲਾ ਬਦਲ ਲਿਆ।
ਪਾਰਟੀ ਚਲਾਉਣ ਨਹੀਂ ਹੋਏ, ਨਹੀਂ ਹੋਏ, ਨਹੀਂ ਹੋਏ,
ਕਿਸੇ ਨੇ ਮਨਾਉਣ ਦੀ ਕੋਸ਼ਿਸ਼ ਕੀਤੀ ਜਦੋਂ ਅਸਤੀਫਾ ਦਿੱਤਾ?
ਨਹੀਂ। ਸਾਡੇ
ਫਰਕ ਕੀ ਦੇਖਦੇ ਹੋ ਸੁਖਬੀਰ ਸਿੰਘ ਬਾਦਲ, ਗਿਆਨੀ ਹਰਪ੍ਰੀਤ ਸਿੰਘ?
ਮੈਂ ਤਾਂ ਨਾ ਦੋਨੋਂ ਧੜੇ ਵਧਣ ਫੁੱਲਣ ਤੇ ਆਪਦਾ ਅੱਗੇ ਵਧਣ, ਮੈਂ ਲੋਕਾਂ ਨੂੰ ਮੈਂ ਮਨਾ ਲਊਂਗਾ ਨਾ।
ਨਹੀਂ, ਜਦੋਂ ਲੋਕਾਂ ਦੇ ਵਿੱਚ ਜਾਓਗੇ ਲੋਕ ਤਾਂ ਸਵਾਲ ਪੁੱਛਣਗੇ ਨਾ।
ਮੈਂ ਸਿਧਾਂਤਾਂ ਦੀ ਗੱਲ ਅਕਾਲੀ ਸਿਆਸਤ ਤੱਕ ਸੀਗੀ, ਜਦੋਂ ਸਿਆਸਤ ਹੀ ਬਦਲ ਗਈ, ਉਹਨਾਂ ਨੂੰ ਉਹਨਾਂ ਦੇ ਸਿਧਾਂਤ, ਉਹਨਾਂ ਨੂੰ ਪਾਰਟੀ, ਉਹਨਾਂ ਨੂੰ ਮੁਬਾਰਕ।
ਹੂੰ ਹੂੰ ਸਫ਼ਰ ਸ਼ੁਰੂ ਕੀਤਾ ਤੁਸੀਂ ਨੇ ਫਿਰ ਅਕਾਲੀ ਦਲ ਤੋਂ
ਅਕਾਲੀ ਦਲ ਤੋਂ, ਨਾਟ ਪੀਪੀ ਤੋਂ। ਪੀਪੀ ਤਾਂ ਵਿੱਚ ਐਵੇਂ ਥੋੜੇ ਸਮੇਂ ਲਈ ਆਈ ਸੀ, ਉਹ ਵੀ ਪਰਿਵਾਰ ਦਾ ਹੀ ਸੰਬੰਧ ਸੀ।
ਆਈ ਸੀ।
ਤਾਂ
ਅੱਛਾ, ਜੇ ਅੱਗੇ ਤੋਂ ਅਕਾਲੀ ਦਲ ਦੇ ਨਾਲ ਸਮਝੌਤਾ ਹੋ ਗਿਆ, ਸਰਕਾਰ ਬਣ ਗਈ, ਕੀ ਤੁਸੀਂ ਉਹ ਲੀਡਰਾਂ ਦੇ ਫਿਰ ਜਿਵੇਂ ਕਹਿ ਦਿੰਦੇ ਆ ਵੀ ਆਪਾਂ ਮੂੰਹ ਮੱਥੇ ਲੱਗਣਾ ਹੁੰਦਾ, ਉਹ ਚੀਜ਼ ਨੂੰ ਕਿਵੇਂ ਦੇਖੋਗੇ ਫਿਰ? ਉਦੋਂ ਟਰੋਲ ਵੀ ਤੁਹਾਨੂੰ ਬਹੁਤ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਲੀਡਰਾਂ ਦੇ ਵੱਲੋਂ, ਤੁਹਾਨੂੰ ਕਲਰਕ ਤੱਕ ਕਿਹਾ ਗਿਆ।
ਇੰਨਾ ਕੁ ਆਪਾਂ ਕਿਸੇ ਦੇ ਮਗਰ ਨਾ ਪਈਏ ਕਿ ਕੱਲ ਨੂੰ ਮਤਲਬ ਇਕੱਠੇ ਹੋਈਏ ਤੇ ਬੋਲਣ ਹੋ ਜਾਈਏ, ਹਨਾ। ਇਸ ਕਰਕੇ ਮੈਂ ਤਾਂ ਮੇਰੇ ਵੱਲੋਂ ਕਿਸੇ ਤੋਂ ਬੋਲਿਆ ਗਿਆ ਹੋਵੇ ਤਾਂ ਮੈਂ ਤਾਂ ਮਾਫੀ ਚਾਹਣਾ।
ਬਿਲਕੁਲ ਤੁਸੀਂ ਗਿਣਾਇਆ,
ਤਾਰੀਫ ਤਾਰੀਫ ਉਹ ਹੁੰਦੀ ਹੈ ਕਿ ਜਿਵੇਂ ਮੈਂ ਤੁਹਾਨੂੰ ਆਉਂਦਿਆਂ ਨੂੰ ਮੱਖਣ ਤੁਹਾਨੂੰ ਮੈਂ ਆਉਂਦਿਆਂ ਨੂੰ ਮੱਖਣ ਲਾਵਾਂ ਵੀ ਤੁਸੀਂ ਬਹੁਤ ਸੋਹਣੇ ਲੱਗਦੇ ਹੋ,
ਤਾਰੀਫ ਵੀ ਕੰਮਾਂ ਦੀ ਹੁੰਦੀ ਹੈ ਬਰਾੜ ਸਾਹਿਬ। ਸੁਖਬੀਰ ਸਿੰਘ ਬਾਦਲ ਤੇ ਗਿਆਨੀ ਹਰਪ੍ਰੀਤ, ਇਹਨਾਂ ਦੇ ਵਿੱਚ ਅੰਤਰ ਕੀ ਦੇਖਦੇ ਹੋ? Dictator ਨੇ ਗਿਆਨੀ ਹਰਪ੍ਰੀਤ ਸਿੰਘ? ਨਹੀਂ, ਮੋਹ ਭੰਗ ਤਾਂ ਹੋਇਆ ਨਾ, ਤਾਂ ਹੀ ਤੁਸੀਂ ਪਾਲਾ ਬਦਲਿਆ।
ਤਾਂ ਕਿਉਂ ਕਰੀ ਜਾਂਦੇ? ਨਹੀਂ, ਮੋਹ ਮੋਹ ਮੇਰਾ ਕੋਈ ਬੜਾ ਇਹਨਾਂ ਨਾਲ ਕਿੰਨਾ ਕੁ ਮੋਹ ਸੀ, ਹਾਲੇ ਤੱਕ ਬਾਦਲ ਪਰਿਵਾਰ ਨਾਲ ਤਾਂ ਸੱਠ ਸੱਤਰ ਸਾਲ ਦੀ ਸਾਂਝ ਸੀਗੀ।
ਪੁਨਰ ਸੁਰਜੀਤ ਨਾਲ ਤੁਹਾਡਾ ਮੋਹ ਨਹੀਂ ਸੀ?
ਪੰਜਾਬ ਦੀ ਸਿਆਸਤ ਵਿੱਚ ਅੱਜ ਵੱਡਾ ਦਿਨ ਹੈ। ਦੋ ਚੋਟੀ ਦੇ ਲੀਡਰਾਂ ਨੇ ਆਪਣਾ ਪਾਲਾ ਬਦਲਿਆ, ਚਰਨਜੀਤ ਸਿੰਘ ਬਰਾੜ ਤੇ ਜਗਮੀਤ ਬਰਾੜ। ਚਰਨਜੀਤ ਸਿੰਘ ਬਰਾੜ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ, ਬਹੁਤ ਧੰਨਵਾਦ।
ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਕਿ ਪਾਲਾ ਬਦਲ ਲਿਆ। ਇੱਕ ਉਹ ਸਮਾਂ ਸੀ ਜਦੋਂ ਅਕਾਲੀ ਦਲ ਤੋਂ ਬਾਗੀ ਹੋਏ ਸੀ, ਪੁਨਰ ਸੁਰਜੀਤ ਬਣਾਇਆ, ਖੁਦ ਪਰਚੀਆਂ ਕੱਟੀਆਂ, ਅੱਜ ਕਿਸੇ ਹੋਰ ਪਾਲੇ ਦੇ ਵਿੱਚ ਆ ਗਏ, ਸ਼ਿਫਟ ਹੋ ਗਏ ਬੀਜੇਪੀ ਦੇ ਵਿੱਚ। ਇਹ ਫੈਸਲਾ ਕਿਵੇਂ ਲਿਆ ਔਰ ਕਿੰਨਾ ਕੁ ਔਖਾ ਸੀ?
ਦੇਖੋ, ਇੱਕ ਗੱਲ ਹੈ ਕਿ ਜ਼ਿੰਦਗੀ ਦਾ ਜਿਹੜਾ ਪੜਾਅ ਹੈ ਜਾਂ ਉਤਰਾਅ ਚੜ੍ਹਾਅ ਹੈ, ਇਹ ਇਹ ਸਾਡੇ ਗੁਰੂ ਮਹਾਰਾਜ ਵਾਹਿਗੁਰੂ ਜੀ ਨੇ ਲਿਖਿਆ ਕਿ ਕਿੱਥੇ ਤੁਸੀਂ ਕੰਮ ਕਰਨਾ ਹੈ, ਕਿੱਥੇ ਜਾਣਾ ਹੈ, ਕੀ ਕਰਨਾ ਹੈ, ਇਹ ਸਾਡੇ ਆਪਣੇ ਵੱਸ ਨਹੀਂ ਹੈ। ਮੈਂ ਪਿਓ ਦਾਦੇ ਤੋਂ ਲਾ ਕੇ ਆਪਣੀ ਵੀ ਚੁਰੰਜਾ ਸਾਲ ਦੀ ਉਮਰ ਤੱਕ ਅਕਾਲੀ ਪੋਲਿਟਿਕਸ ਦੇ ਵਿੱਚ ਜਿਹੜਾ ਸੀਗਾ ਉਹ ਬਹੁਤ ਗ੍ਰਸਥੇ ਰਹੇ ਔਰ ਬਹੁਤ ਢਿੱਡੋਂ ਤੇ ਧਰਤੀ ਨਾਲ ਜੁੜ ਕੇ ਮਿਹਨਤ ਕੀਤੀ।
ਹੂੰ
ਔਰ ਅਕਾਲੀ ਪੋਲਿਟਿਕਸ ਨੇ ਵੀ ਮੈਨੂੰ ਬਹੁਤ ਕੁਝ ਦਿੱਤਾ, ਜਿੰਨਾ ਤੁਸੀਂ ਕਿਹਾ ਕਿ ਵੱਡੇ ਚਿਹਰੇ, ਵੱਡਾ ਚਿਹਰਾ ਜੇ ਬਣਨ ਦੇ ਵਿੱਚ ਉਹ ਗੱਲਾਂ ਬਹੁਤ ਸਹਾਈ ਹੋਈਆਂ, ਤਾਂ ਹੀ ਵੱਡਾ ਚਿਹਰਾ ਬਣ ਸਕਿਆ।
ਹੂੰ ਹੂੰ
ਇਸ ਕਰਕੇ ਮੈਂ ਸਮਝਦਾ ਕਿ ਅੱਜ ਮੈਂ ਅਕਾਲੀ ਪੋਲਿਟਿਕਸ ਨੂੰ ਛੱਡ ਕੇ ਤੇ ਮੈਂ ਇੱਕ ਭਾਰਤੀ ਜਨਤਾ ਪਾਰਟੀ ਦੀ ਰਾਜਨੀਤੀ 'ਚ ਆਇਆ, ਤੇ ਇਸ ਕਰਕੇ ਪਿਛਲੀਆਂ ਗੱਲਾਂ ਕੀ ਵਾਪਰਿਆ ਕੀ ਨਹੀਂ ਵਾਪਰਿਆ, ਮੈਂ ਉਹ ਚਿੱਠੀ ਲਿਖਣ ਵੇਲੇ ਵੀ ਮੈਂ ਇੱਕੋ ਹੀ ਗੱਲ ਲਿਖੀ ਸੀ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਹੂੰ ਹੂੰ ਹੂੰ
ਇਸ ਕਰਕੇ ਮੈਂ ਭਾਵੇਂ ਉਹ ਪੁਰਾਣਾ ਧੜਾ, ਨਾ ਮੈਂ ਉਹਨਾਂ ਨੂੰ ਕੋਈ ਨਿੰਦਣਾ ਤੇ ਭੰਡਣਾ ਚਾਹੁੰਦਾ ਹੁਣ, ਤੇ ਨਾ ਮੈਂ ਜਿਹੜਾ ਨਵਾਂ ਬਣਿਆ ਸੀ ਉਹਨਾਂ ਨੂੰ।
ਹੂੰ ਹੂੰ ਹੂੰ
ਸਿਧਾਂਤ ਪਹਿਲਾਂ ਵਾਲਿਆਂ ਦੇ ਸਿਧਾਂਤਾਂ ਕਰਕੇ ਤੁਰੇ, ਕਿਉਂਕਿ ਅਕਾਲੀ ਪੋਲਿਟਿਕਸ ਸੀ ਤਾਂ ਉਹਦੇ 'ਚ ਸਿਧਾਂਤਾਂ ਦੀ ਹੋਰ ਗੱਲ ਹੁੰਦੀ ਹੈ।
ਹੂੰ
ਜੇ ਨਵੇਂ ਥਾਂ ਤੇ ਆਏ ਤੇ ਮੈਨੂੰ ਲੱਗਿਆ ਕਿ ਨਹੀਂ ਹੈ, ਤੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵਸਦੇ ਰਹੋ, ਤਕੜੇ ਹੋ, ਤੇ ਮੈਂ ਆਪਦਾ ਨਵਾਂ ਰਾਹ ਨਿਕਲ ਰਿਹਾ।
ਹੂੰ ਬਰਾੜ ਸਾਹਿਬ, ਫੈਸਲਾ ਲੈਣਾ ਤਾਂ ਬਹੁਤ ਔਖਾ ਹੁੰਦਾ ਕਿਉਂਕਿ ਬਾਗੀ ਹੋਏ ਸੀ ਅਕਾਲੀ ਦਲ ਤੋਂ, ਪੁਨਰ ਸੁਰਜੀਤ ਬਣਾ ਦਿੱਤਾ, ਗਿਆਨੀ ਹਰਪ੍ਰੀਤ ਪ੍ਰਧਾਨ ਬਣ ਗਏ। ਲਗਾਤਾਰ ਤੁਸੀਂ ਚੱਲ ਰਹੇ ਸੀਗੇ ਔਰ ਪਿਛਲੀਆਂ ਮੀਟਿੰਗਾਂ ਦੇ ਵਿੱਚੋਂ ਗਾਇਬ ਸੀਗੇ। ਕੀ ਮਤਭੇਦ ਹੋਏ ਸੀ ਤੁਹਾਡੇ ਗਿਆਨੀ ਹਰਪ੍ਰੀਤ ਨਾਲ ਜਾਂ ਕਿਸੇ ਹੋਰ ਲੀਡਰ ਦੇ ਨਾਲ? ਕਿਉਂਕਿ ਇਦਾਂ ਦਾ ਖਿਆਲ ਨਹੀਂ ਆਉਂਦਾ ਕਿ ਆਪਾਂ ਪਾਰਟੀ ਤੋਂ ਹੋਰ ਪਾਰਟੀ ਤੋਂ ਸ਼ਿਫਟ ਹੋ ਲਈਏ। ਕੋਈ ਤਾਂ ਗੱਲਬਾਤ ਹੋਈ ਹੋਣੀ ਹੈ।
ਨਹੀਂ, ਕੋਈ ਐਸੇ ਸਾਡੇ ਮਤਭੇਦ ਨਹੀਂ ਹੋਏ, ਨਾ ਹੀ ਕੋਈ ਮਤਲਬ ਮੈਂ ਕਹਾਂ ਕਿ ਕੋਈ ਕਿਸੇ ਨਾਲ ਮੇਰੀ ਵਿਗੜੀ ਹੈ।
ਹੂੰ
ਮਤਲਬ ਇਹ ਕੁਦਰਤ ਦਾ ਹੀ, ਮੈਂ ਤਾਂ ਕਹੂੰਗਾ ਵਾਹਿਗੁਰੂ ਦਾ ਹੀ ਵਰਤਾਰਾ ਹੈ ਕਿ ਮੈਨੂੰ ਉਸ ਥਾਂ ਤੇ ਬੈਠਣ ਨਹੀਂ ਸੀ ਦੇਣਾ।
ਹੂੰ
ਜਿਵੇਂ ਮੈਂ ਬੜਾ ਤੁਹਾਡੇ ਵਾਲੀ ਗੱਲ ਕਿ ਬੰਦਾ ਜਦੋਂ ਅਪਸੈਟ ਜਿਹਾ ਹੁੰਦਾ ਦੋ ਚਾਰ ਦਿਨ, ਤਾਂ ਮੈਂ ਕਿਸੇ ਤੁਹਾਡੇ ਵਰਗੇ ਸਿਆਣੇ ਸੱਜਣ ਕੋਲੇ ਬੈਠਾ ਸੀ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਕਿਹਾ ਮੇਰੇ ਨਾਲ ਹੀ ਐਂ ਹੁੰਦੀ ਹੈ, ਪਤਾ ਨਹੀਂ ਕੀ ਗੱਲ ਹੈ, ਮੈਂ ਮਿਹਨਤ ਕਰਦਾ ਤੇ ਮਿਹਨਤ ਤੋਂ ਬਾਅਦ ਜਦੋਂ ਨਤੀਜੇ ਦੇ ਨੇੜੇ ਪਹੁੰਚਦੇ ਹਾਂ ਉਦੋਂ ਕੋਈ ਹੋਰ ਨਿਕਲ ਜਾਂਦਾ।
ਹੂੰ ਹੂੰ ਹੂੰ
ਤਾਂ ਉਹ ਦੋ ਤਿੰਨ ਮਿੰਟ ਬੈਠੇ ਸੋਚੀ ਗਏ, ਸੋਚਣ ਤੋਂ ਬਾਅਦ ਤੂੰ ਕਿ ਐਂ ਕਿਉਂ ਨਹੀਂ ਸੋਚਦਾ ਕਿ ਤੇਰੇ ਲਈ ਪਰਮਾਤਮਾ ਨੇ ਕੋਈ ਵਧੀਆ ਵੀ ਸੋਚਿਆ ਹੋ ਸਕਦਾ, ਵੱਡਾ ਵੀ ਸੋਚਿਆ ਹੋ ਸਕਦਾ।
ਹੂੰ ਹੂੰ
ਇਸ ਕਰਕੇ ਮੈਨੂੰ ਉਸ ਦਿਨ ਤੋਂ ਬਾਅਦ ਅਹਿਸਾਸ ਹੋਇਆ ਤੇ ਮੈਂ ਆਪਦੀ ਪਿਛਲੀ ਸਮਝ ਲਓ ਜ਼ਿੰਦਗੀ ਨੂੰ ਛੱਡ ਕੇ ਅੱਗੇ ਨੂੰ ਵਧਿਆ, ਤੇ ਮੈਨੂੰ ਲੱਗਦਾ ਕਿ ਅੱਜ ਵਰਲਡ ਦੀ ਸਭ ਤੋਂ ਵੱਡੀ ਡੈਮੋਕ੍ਰੈਟਿਕ ਜਿਹੜੀ ਪਾਰਟੀ ਹੈ, ਮੈਂ ਉਹਦਾ ਹਿੱਸਾ ਬਣਿਆ।
ਹੂੰ ਹੂੰ ਬਰਾੜ ਸਾਹਿਬ, ਤੁਹਾਡੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਨੇ, ਰਾਜਪੁਰਾ ਤੋਂ ਤੁਸੀਂ ਪਹਿਲਾਂ ਵੀ ਚੋਣ ਲੜੀ ਆ, ਬਹੁਤ ਸਾਰੇ ਵਰਕਰ ਤੁਹਾਡੇ ਤੇ ਭਰੋਸਾ ਕਰਦੇ ਨੇ। ਜਦੋਂ ਅਕਾਲੀ ਦਲ ਤੋਂ ਬਾਗੀ ਹੋਏ ਸੀ, ਉਹ ਵਰਕਰ ਤੁਹਾਡੇ ਨਾਲ ਸੀ ਵੀ ਬਰਾੜ ਸਾਹਿਬ ਜਿਵੇਂ ਕਹਿਣਗੇ ਉਹਨਾਂ ਦੇ ਨਾਲ ਆ, ਪੁਨਰ ਸੁਰਜੀਤ ਨਾਲ ਜੁੜ ਗਏ। ਉਹ ਸਾਰੀ ਪ੍ਰਤੀਕਿਰਿਆ ਜਿਹੜੀ ਮੈਂ ਤੁਹਾਨੂੰ ਦੱਸੀ ਆ, ਹੁਣ ਵੀ ਉਹਨਾਂ ਦੀ ਸਲਾਹ ਨਾਲ ਚੱਲ ਰਹੇ ਹੋ ਜਾਂ ਆਪਣੇ ਪੱਧਰ ਤੇ ਫੈਸਲਾ ਕਰ ਲਿਆ ਕਿ ਹੁਣ ਭਾਜਪਾ ਤੋਂ ਸ਼ੁਰੂਆਤ ਕਰੀਏ ਨਵੀਂ ਪਾਰੀ ਦੀ?
ਮੈਂ ਮੈਂ ਇੱਕ ਗੱਲ ਕਹਾਂ ਕਿ ਤਿੰਨ ਮਹੀਨਿਆਂ 'ਚ ਜਿੰਨਾ ਚਿਰ ਮੈਂ ਘਰੇ ਬੈਠਾ ਰਿਹਾ, ਲਗਭਗ ਪਚਾਨਵੇਂ ਦਿਨ ਹੋ ਗਏ ਅੱਜ, ਪਚਾਨਵੇਂ ਦਿਨਾਂ ਦੇ ਵਿੱਚ ਲਗਭਗ ਸਾਰਾ ਹੀ ਸਾਰੇ ਲੋਕਾਂ ਨੂੰ ਪਤਾ ਸੀ ਕਿ ਬਰਾੜ ਸਾਹਿਬ ਜਿਹੜਾ ਕੰਮ ਛੱਡ ਕੇ ਬੈਠੇ ਆ।
ਹੂੰ ਸਭ ਨੂੰ ਪਤਾ ਸੀ ਕਿ ਭਾਜਪਾ 'ਚ ਜਾਣਗੇ?
ਲਗਭਗ ਨਹੀਂ, ਭਾਜਪਾ ਵਾਲਾ ਨਹੀਂ, ਮੈਂ ਕਿਸੇ ਨਾਲ ਸਲਾਹ ਕੀਤੀ ਐ, ਮੈਂ ਕਹਾਂ ਤੇ ਕੁਦਰਤੀ ਹੈ, ਕਿਉਂਕਿ ਜੇ ਤੁਸੀਂ ਇਸ ਫੈਸਲੇ ਨੂੰ ਬਾਹਲਾ ਕੋਈ ਐਂ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਸੱਥ 'ਚ ਜਾ ਕੇ ਸਲਾਹ ਕਰੋ, ਹਨਾ।
ਹੂੰ ਅੱਛਾ, ਇਹ ਆਪਣੀ ਮਰਜ਼ੀ ਦੇ ਨਾਲ ਫੈਸਲਾ ਲਿਆ? ਹੂੰ ਨਹੀਂ, ਤੁਹਾਡੇ ਵਰਕਰ ਜਿਹੜੇ ਘਰੇ ਆਉਂਦੇ ਆ, ਉਹ ਤਾਂ ਉਹਨਾਂ ਦੀ ਤਾਂ ਸਲਾਹ ਲਈ ਹੋਣੀ ਆ ਨਾ?
ਤਾਂ ਜਿੰਨਿਆਂ ਜਿੰਨਿਆਂ ਕੁ ਮੌਕੇ ਤੇ ਸੀਗੇ ਉਹਨਿਆਂ ਕੁ ਨਾਲ ਸਲਾਹ ਲੈ ਲਈ ਹੈ।
ਹੂੰ
ਉਹ ਹਰ ਮੈਨੂੰ ਰੋਜ਼ ਕਹਿੰਦੇ ਸੀ ਕੋਈ ਮਤਲਬ ਕੋਈ ਫੈਸਲਾ ਲੈਣਾ ਪੈਣਾ, ਫੈਸਲਾ ਲੈਣਾ ਪੈਣਾ, ਤੇ ਮੈਂ ਉਹਨਾਂ ਨੂੰ ਪੁੱਛ ਲੈਂਦਾ ਸੀ ਕਿੱਧਰ ਜਾਣਾ ਚਾਹੀਦਾ।
ਹੂੰ
ਉਹ ਕਹਿੰਦੇ ਸੀ ਇੱਕ ਨੰਬਰ ਫਲਾਨਾ, ਦੋ ਨੰਬਰ ਫਲਾਨਾ।
ਹੂੰ ਹੂੰ
ਕਿਸੇ ਦਾ ਕੋਈ ਇੱਕ ਨੰਬਰ ਕਿਹਾ ਹੁੰਦਾ ਸੀ, ਕਿਸੇ ਦਾ ਕੋਈ ਇੱਕ ਨੰਬਰ ਕਿਹਾ ਹੁੰਦਾ ਸੀ।
ਹੂੰ ਹੂੰ
ਤਾਂ ਇਸ ਕਰਕੇ ਮੈਂ ਹੱਥ ਜੋੜ ਕੇ ਜੇ ਕਿਸੇ ਨੂੰ ਠੇਸ ਪਹੁੰਚੀ ਹੋਵੇ ਮੈਂ ਉਹਦੀ ਮਾਫੀ ਵੀ ਮੰਗਦਾ, ਪਰ ਪਰ ਮੈਂ ਬੇਨਤੀ ਵੀ ਇਹ ਕਰੂੰਗਾ ਕਿ ਕਈ ਵਾਰੀ ਇਹ ਹੁੰਦਾ ਹੈ ਕਿ ਇਹ ਮੈਨੂੰ ਇਹ ਲੱਗਦਾ ਕਿ ਜਿਹੜੇ ਨੇ ਮੇਰੇ ਕਹਿਣ ਤੇ ਹਾਕ ਹਾਕ ਮਾਰਨ ਤੇ ਭਰਤੀ ਕੀਤੀ ਸੀ, ਉਹਨਾਂ ਨੂੰ ਇੰਨਾ ਕੁ ਵੀ ਮੇਰੇ ਤੇ ਭਰੋਸਾ ਕਿ ਚਰਨਜੀਤ ਕਦੇ ਗਲਤ ਨਹੀਂ ਹੋ ਸਕਦਾ।
ਬਰਾੜ ਸਾਹਿਬ, ਹੂੰ ਹੂੰ
ਜੇ ਕੋਈ ਇਹ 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 ਸਟੈਪ ਚੱਕਿਆ ਤੇ ਉਹਦੇ ਪਿੱਛੇ ਕੋਈ ਕਾਰਨ ਹੀ ਹੋਣਗੇ, ਐਵੇਂ ਨਹੀਂ ਚੁੱਕਣ ਵਾਲਾ।
ਹੂੰ
ਕਿਉਂਕਿ ਨਾ ਤਾਂ ਜੇ ਮੈਂ ਮੰਨ ਲਓ ਕੋਈ ਫਿਰ ਫਿਰ ਬੰਦਾ ਜਾਂ ਤਾਂ ਕੋਈ ਲਾਲਚ 'ਚ ਚੱਕਦਾ ਹੁੰਦਾ, ਤੇ ਲਾਲਚ ਤਾਂ ਫਿਰ ਮੌਕੇ ਦੀ ਸਰਕਾਰ 'ਚ ਜਾਂਦਾ, ਕੋਈ ਕੋਈ ਜਾਣਾ ਕਰੇ
ਹੂੰ ਹੂੰ ਲਾਲਚ ਦਾ ਜ਼ਿਕਰ ਕੀਤਾ, ਸਾਡੇ ਸਹਿਯੋਗੀ ਨੇ ਗਿਆਨੀ ਹਰਪ੍ਰੀਤ ਨਾਲ ਕੱਲ ਗੱਲਬਾਤ ਕੀਤੀ ਆ। ਸਿੰਘ ਸਾਹਿਬ ਕਹਿੰਦੇ ਕਿ ਪਾਰਟੀ ਦੇ ਵਿੱਚ ਲੀਡਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਔਰ ਅਹੁਦਿਆਂ ਦੇ ਲਾਲਚ ਹੁੰਦੇ ਨੇ ਲੀਡਰਾਂ ਨੂੰ, ਇਸ ਕਰਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾਣਾ ਚਾਹੁੰਦੇ ਨੇ। ਚਰਨਜੀਤ ਬਰਾੜ ਨੂੰ ਕਿਸ ਚੀਜ਼ ਦਾ ਲਾਲਚ ਸੀਗਾ? ਕੀ ਉਹ ਪੁਨਰ ਸੁਰਜੀਤ ਦੇ ਵਿੱਚ ਉਹ ਥਾਂ ਨਹੀਂ ਮਿਲੀ ਜੋ ਮਿਲਣੀ ਚਾਹੀਦੀ ਸੀ?
ਨਹੀਂ। ਦੇਖੋ, ਦੋ ਗੱਲਾਂ। ਮੈਂ ਪਹਿਲੀ ਗੱਲ ਤਾਂ ਥਾਂ ਪਿੱਛੇ ਨਹੀਂ ਲੜਾਈ ਸੀ, ਗੱਲ ਸੀ ਕੰਮ ਪਿੱਛੇ।
ਹੂੰ ਹੂੰ
ਜਿਹੜਾ ਕੰਮ ਮੈਂ ਚਾਹੁੰਦਾ ਸੀ, ਜੇ ਕਦੇ ਮੌਕਾ ਬਣਿਆ ਕੋਈ ਨਹੀਂ ਮੈਂ ਗਿਆਨੀ ਜੀ ਦੀਆਂ ਗੱਲਾਂ ਦਾ ਜਵਾਬ ਦੇ ਦੂੰਗਾ, ਕੋਈ ਨਹੀਂ ਦੋ ਚਾਰ ਹੋਰ ਬੋਲਣ ਦਿਓ ਫਿਰ ਇਕੱਠੀਆਂ ਜਵਾਬ ਦੇ ਲਾਂਗੇ।
ਹੂੰ ਹੂੰ
ਮਤਲਬ ਜਿਸ ਕੈਜੂਅਲ ਤਰੀਕੇ ਨਾਲ ਉਹਨਾਂ ਨੇ ਜਵਾਬ ਦਿੱਤਾ ਹੈ, ਮੈਨੂੰ ਅੱਜ ਤੁਹਾਡੇ ਕਿਸੇ ਪੱਤਰਕਾਰ ਵੀਰ ਨੇ ਪੁੱਛਿਆ ਵੀ ਤੁਹਾਨੂੰ ਪਾਰਟੀਆਂ ਦੇ ਫੋਨ ਆਏ?
ਹੂੰ
ਮੈਂ ਕਿਹਾ ਲਗਭਗ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਦੇ ਫੋਨ ਆਏ, ਅਕਾਲੀ ਦਲ ਨੂੰ ਛੱਡ ਕੇ ਅਕਾਲੀ ਦਲ ਦੇ ਬੰਦਿਆਂ ਨੇ ਪਹੁੰਚ ਕੀਤੀ ਦੋ ਦਿਨਾਂ ਦੇ ਵਿੱਚ ਵਿੱਚ।
ਹੂੰ ਹੂੰ
ਤੇ ਕਹਿੰਦੇ ਜੀ ਗਿਆਨੀ ਹਰਪ੍ਰੀਤ ਦਾ ਫੋਨ ਆਇਆ? ਮੈਂ ਕਿਹਾ ਤੇਰਾਂ ਅਕਤੂਬਰ ਤੋਂ ਪਹਿਲਾਂ ਦਾ ਫੋਨ ਆਇਆ,
ਅੱਛਾ, ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਗਿਆਨੀ ਹਰਪ੍ਰੀਤ ਸਿੰਘ ਦੀ?
ਕੋਈ ਨਹੀਂ ਮੇਰੇ ਨਾਲ ਕੋਈ। ਮੈਂ ਸਾਡੀ ਪਾਰਟੀ ਦੀ ਲੀਡਰਸ਼ਿਪ ਕਰਦੀ ਰਹੀ, ਜਿਹਦੇ ਚ ਕੈਰੋਂ ਸਾਹਿਬ ਸੀਗੇ, ਢੀਂਡਸਾ ਸਾਹਿਬ ਸੀਗੇ, ਇਆਲੀ ਸਾਹਿਬ ਸੀਗੇ, ਰਖੜਾ ਸਾਹਿਬ ਸੀਗੇ, ਬੀਬੀ ਜਗੀਰ ਕੌਰ ਸੀਗੇ, ਇਹ ਸਾਰੇ ਸੀਗੇ, ਇਹ ਕਰਦੇ ਰਹੇ।
ਹੂੰ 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 ਤੁਸੀਂ ਕਹਿ ਰਹੇ ਹੋ ਕਿ ਮੇਰੀ ਪੁੱਛ ਨਹੀਂ ਹੋਈ ਉੱਥੇ, ਇਸ ਕਰਕੇ ਮੈਂ ਪੁੱਛ ਨਹੀਂ ਹੋਈ।
ਪਰ ਉਹ ਨਹੀਂ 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 ਨਹੀਂ, ਦੋ ਗੱਲਾਂ ਤੁਸੀਂ ਇਹਨੂੰ ਹੋਰ ਛੋਟੇ ਪਾਸੇ ਲਿਜਾ ਰਹੇ ਹੋ।
ਹੂੰ
ਮਤਲਬ ਮੈਂ ਇੱਕ ਨਕਸ਼ਾ ਬਣਾ ਲਿਆ ਵੀ ਅਸੀਂ ਹੁਣ ਪੱਚੀ ਅਗਸਤ ਦੀ ਗੱਲ ਹੈ, ਇਹ ਅੱਜ ਦੀ ਨਹੀਂ, ਪੱਚੀ ਅਗਸਤ ਨੂੰ ਮੈਂ ਕਿਹਾ ਕਿ ਆਪਾਂ ਹੁਣ ਹੜ੍ਹਾਂ ਤੇ ਆਹ ਕਰਨਾ ਤੇ ਅਗਲੇ ਪਝੱਤਰ ਦਿਨ ਪਝੱਤਰ ਹਲਕਿਆਂ ਦਾ ਪ੍ਰੋਗਰਾਮ ਹੈ ਤੇ ਆਹ ਕਰਨਾ।
ਠੀਕ ਹੈ ਹੂੰ ਤੁਸੀਂ ਰੋਡ ਮੈਪ ਬਣਾ ਕੇ ਦੇਤਾ ਉਹਨਾਂ ਨੂੰ?
ਟੋਟਲ ਦੇਤਾ, ਮੈਂ ਬਣਾ ਕੇ ਦੇਤਾ, ਉਹ ਉਹ ਕਿਤੇ ਪ੍ਰਵਾਨ ਨਹੀਂ ਚੜਿਆ।
ਠੀਕ ਹੈ। ਹੂੰ ਅੱਛਾ,
ਫਿਰ ਕਿਸੇ ਹੋਰ ਬੰਦਿਆਂ ਨਾਲ ਵੀ ਬਣਾ ਕੇ ਪਹੁੰਚ ਗਿਆ, ਉਹ ਵੀ ਪ੍ਰਵਾਨ ਨਹੀਂ ਚੜਿਆ।
ਕਿਹਨੂੰ ਦਿੱਤਾ ਸੀ ਇਹ?
ਮਤਲਬ ਚਲੋ ਪਾਰਟੀ ਪ੍ਰਧਾਨ ਤੋਂ ਇਲਾਵਾ ਕਿਹਨੂੰ, ਮਤਲਬ ਉਹ ਅੱਜ ਤੱਕ ਮੈਂ ਤੁਹਾਨੂੰ ਪੁੱਛਦਾ ਕਿ ਛੇ ਮਹੀਨਿਆਂ ਦੇ ਵਿੱਚ ਕੋਈ ਪਾਰਟੀ ਦਾ ਪ੍ਰੋਗਰਾਮ ਕੀ ਹੈ ਜੀ?
ਹੂੰ ਹੂੰ ਹੂੰ
ਹੈ ਪਾਰਟੀ ਦਾ ਕੋਈ ਵੱਡਾ ਇਕੱਠ ਕਰਕੇ ਸਰਕਾਰ ਦੇ ਖਿਲਾਫ, ਜਿਹੜੀ ਦੇ ਵੀ ਖਿਲਾਫ ਬੇਇਨਸਾਫੀ ਲੱਗਦੀ ਹੈ, ਭਾਵੇਂ ਕਿਸੇ ਕੁਛ ਵੀ ਸੀਗੇ, ਮੈਂ ਪੁਰਾਣੇ ਕੰਮ ਉਧੇੜਨੇ ਨਹੀਂ ਚਾਹੁੰਦਾ, ਤਾਂ ਉਹਦਾ ਕਿੱਥੇ ਹੈ?
ਹੂੰ ਹੂੰ ਹੂੰ
ਇਸ ਕਰਕੇ ਨਾ ਮੇਰਾ ਕੋਈ ਗਿਆਨੀ ਜੀ ਨਾਲ ਮੇਰਾ ਕਾਹਦਾ ਮਨ ਮੁਟਾਵ ਹੈ, ਉਹ ਉਹ ਆਪਦੇ ਪਾਰਟੀ ਚਲਾਉਣ।
ਤੁਸੀਂ ਕਹਿ ਰਹੇ ਹੋ ਜੋ ਕਰਨਾ ਚਾਹੀਦਾ ਸੀ, ਜੋ ਜਿਸ ਕਰਕੇ ਬਣੀ ਸੀ ਪੁਨਰ ਸੁਰਜੀਤ, ਉਹ ਕੰਮ ਨਹੀਂ ਹੋ ਰਹੇ ਸੀ, ਇਸ ਕਰਕੇ ਤੁਸੀਂ ਪਾਲਾ ਬਦਲ ਲਿਆ।
ਨਹੀਂ ਹੋਏ, ਨਹੀਂ ਨਹੀਂ ਹੋਏ, ਨਹੀਂ ਹੋਏ।
ਕਿਸੇ ਨੇ ਮਨਾਉਣ ਦੀ ਕੋਸ਼ਿਸ਼ ਕੀਤੀ ਜਦੋਂ ਅਸਤੀਫਾ ਦਿੱਤਾ?
ਨਹੀਂ, ਸਾਡੇ ਲੀਡਰਾਂ ਨੇ, ਮੈਂ ਜਿਨ੍ਹਾਂ ਦੇ ਪੰਜਾਂ ਛੀਆਂ ਦੇ ਨਾਂ ਲਏ ਆ, ਬਹੁਤ ਕੋਸ਼ਿਸ਼ ਕੀਤੀ।
ਹੂੰ ਹੂੰ
ਔਰ ਮੈਨੂੰ ਕਈ ਵਾਰੀ ਐਂ ਵੀ ਲੱਗਦਾ ਵੀ ਜਿਨ੍ਹਾਂ ਨਾਲ ਇੰਨਾ ਲੰਮਾ ਸਮਾਂ ਚੱਲੇ ਹੋਈਏ, ਉਹਨਾਂ ਨੂੰ ਫੇਸ ਕਰਨਾ ਵੀ ਔਖਾ ਹੋ ਜਾਂਦਾ।
ਹੂੰ ਕਿਉਂਕਿ ਉਹ ਲੀਡਰਾਂ ਦੇ ਪਿੱਛੇ ਸਟੈਂਡ ਲਿਆ ਤੁਸੀਂ।
ਕੈਰੋਂ ਸਾਹਿਬ ਵਰਗੇ ਕੈਰੋਂ ਸਾਹਿਬ ਵਰਗੇ ਏਡੇ ਏਡੇ ਪਰਿਵਾਰ ਜਿਹੜੇ ਹੈ, ਉਹ ਇੱਕ ਮੇਰੇ ਨਿਮਾਣੇ ਜਿਹੇ ਨੂੰ ਬਾਰ-ਬਾਰ ਕਹਿਣ ਵੀ ਨਹੀਂ ਤੂੰ ਹਰ ਹਾਲਤ ਸਾਡੇ ਨਾਲ ਹੀ ਚੱਲ, ਹਨਾ, ਤਾਂ ਉਹ ਜਵਾਬ ਦੇਣੇ ਬਹੁਤ ਔਖੇ ਹੁੰਦੇ ਆ।
ਹੂੰ ਹੂੰ ਤੁਸੀਂ ਇੱਕ ਇੱਕ ਚੀਜ਼ ਦਾ ਜ਼ਿਕਰ ਕੀਤਾ ਜਦੋਂ ਲੈਟਰ ਲਿਖਿਆ ਸੀ ਜਾਂ ਜਦੋਂ ਗੱਲਬਾਤ ਹੋਈ, ਕਹਿੰਦੇ ਫਰਕ ਨਹੀਂ ਆ ਸੁਖਬੀਰ ਬਾਦਲ ਦੀ ਪਾਰਟੀ ਦੇ ਵਿੱਚ ਤੇ ਪੁਨਰ ਸੁਰਜੀਤ ਦੇ ਵਿੱਚ ਬਹੁਤਾ ਫਰਕ ਨਹੀਂ ਆ, ਕੋਈ ਸਿਧਾਂਤ ਬਦਲਿਆ ਨਹੀਂ, ਪਹਿਲਾਂ ਵੀ ਉਹੀ ਕੁਝ ਸੀ, ਹੁਣ ਵੀ ਉਹੀ ਕੁਝ ਆ। ਤੁਸੀਂ ਦੋਹਾਂ ਪਾਰਟੀਆਂ ਦਾ ਨਿੱਘ ਮਾਣਿਆ, ਫਰਕ ਕੀ ਦੇਖਦੇ ਹੋ ਸੁਖਬੀਰ ਸਿੰਘ ਬਾਦਲ, ਗਿਆਨੀ ਹਰਪ੍ਰੀਤ ਸਿੰਘ?
ਦੇਖੋ ਦੋ ਗੱਲਾਂ, ਮੈਂ ਗੱਲ ਸਿਧਾਂਤਾਂ ਦੀ ਕੀਤੀ ਸੀ ਤੇ ਸਿਧਾਂਤਾਂ ਦੇ ਮੁਤਾਬਕ ਮੈਂ ਤਾਂ ਤੁਹਾਨੂੰ ਸਵਾਲ ਪਾ ਦਿੰਦਾ ਤੇ ਪੰਜਾਬ ਦੀ ਜਨਤਾ ਨੂੰ ਪਾ ਦਿੰਦਾ ਵੀ ਤੁਹਾਨੂੰ ਕੋਈ ਲੱਗਦਾ ਫਰਕ ਕਿਸੇ ਗੱਲ 'ਚ ਫਰਕ ਪਤਾ?
ਹੂੰ ਇਹ ਤੁਸੀਂ ਆਬਜ਼ਰਵ ਕੀਤਾ ਹੋਣਾ ਕਿ
ਨਹੀਂ ਨਹੀਂ, ਮੈਂ ਮੈਂ ਤਾਂ ਪਿੱਛੇ ਛੱਡਿਆ ਆਇਆ ਨਾ ਜੀ, ਨਾ ਮੈਂ ਮੈਂ ਤਾਂ ਨਾ ਦੋਨੋਂ ਧੜੇ ਵਧਣ ਫੁੱਲਣ ਤੇ ਆਪਦਾ ਅੱਗੇ ਵਧਣ, ਮੈਂ ਲੋਕਾਂ ਨੂੰ ਮੈਂ ਮਨਾ ਲਊਂਗਾ ਨਾ, ਮੈਨੂੰ ਪਤਾ ਹੈ ਲੋਕਾਂ ਨੇ ਮੈਨੂੰ ਪਹਿਲਾਂ ਹੀ ਪੁੱਛੀ ਬੈਠੇ, ਦੱਸੀ ਬੈਠਾ ਮੈਂ।
ਹੂੰ ਨਹੀਂ, ਜਦੋਂ ਲੋਕਾਂ ਦੇ ਵਿੱਚ ਜਾਓਗੇ ਲੋਕ ਤਾਂ ਸਵਾਲ ਪੁੱਛਣਗੇ ਨਾ।
ਇਸ ਕਰਕੇ ਮੈਂ ਕਿ ਮੀਡੀਆ 'ਚ ਉਹਨਾਂ ਨੂੰ ਨੀਵੇਂ ਦਿਖਾਵਾਂ, ਅਸੀਂ ਇਕੱਠੇ ਰਹੇ ਹਾਂ ਯਾਰ, ਕੀ ਲੋੜ ਪਈ ਹੈ।
ਹੂੰ ਹੂੰ
ਨਾਲੇ ਹੁਣ ਪਤਾ ਕੀ ਹੈ, ਸਿਧਾਂਤਾਂ ਦੀ ਗੱਲ ਅਕਾਲੀ ਸਿਆਸਤ ਤੱਕ ਸੀਗੀ, ਜਦੋਂ ਸਿਆਸਤ ਹੀ ਬਦਲ ਗਈ, ਉਹਨਾਂ ਨੂੰ ਉਹਨਾਂ ਦੇ ਸਿਧਾਂਤ, ਉਹਨਾਂ ਨੂੰ ਪਾਰਟੀ, ਉਹਨਾਂ ਨੂੰ ਮੁਬਾਰਕ।
ਹੂੰ ਹੂੰ ਹੂੰ
ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਜੇ ਕਿਸੇ ਦੇ ਮੇਰੇ ਬੋਲਣ ਨਾਲ ਅੱਜ ਤੱਕ ਜੇ ਕਿਤੇ ਠੇਸ ਵੀ ਕਿਸੇ ਨੂੰ ਪਹੁੰਚੀ ਹੈ, ਮੈਂ ਤਾਂ ਉਹਦੀ ਵੀ ਮਾਫੀ ਮੰਗਦਾ।
ਅਕਾਲੀ ਦਲ ਪੁਨਰ ਸੁਰਜੀਤ ਦਾ ਪੰਜਾਬ ਦੇ ਵਿੱਚ ਭਵਿੱਖ ਕੀ ਦੇਖਦੇ ਹੋ? ਉਹਨੂੰ ਝਟਕਾ ਦੇ ਕੇ ਆਏ ਹੋ, ਕੀ ਛੱਡ ਕੇ ਗਏ ਹੋ ਔਰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਕੀ ਹੋਵੇਗਾ ਉਸ ਪਾਰਟੀ ਦਾ?
ਭਵਿੱਖ ਮੈਂ ਇਹ ਦੇਖਦਾ ਜਦੋਂ ਮੁੱਖ ਮੰਤਰੀ ਮੈਂ ਹਰਿਆਣਾ ਨੂੰ ਮਿਲਿਆ ਤੇ ਚੌਵੀ ਫਸਲਾਂ ਤੇ ਐਮ ਐਸ ਪੀ ਦੇ ਰਿਹਾ, ਮਜ਼ਦੂਰਾਂ ਨੂੰ ਪੂਰੀ ਦਿਹਾੜੀ ਜਿਹੜੀ ਜਿਹੜੀ ਹੈ ਉਹ ਦੇ ਰਿਹਾ, ਬੀਬੀਆਂ ਨੂੰ ਇੱਕੀ ਸੌ ਰੁਪਏ ਮਹੀਨਾ ਮਿਲ ਰਿਹਾ, ਬੱਤੀ ਸੌ ਰੁਪਏ ਬੁਢਾਪਾ ਪੈਨਸ਼ਨ ਮਿਲ ਰਹੀ ਹੈ।
ਹੂੰ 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 ਹੂੰ
ਤੇ ਜਿਹੜਾ ਸੂਬਾ ਸਾਡਾ ਤਾਂ ਪੰਜ ਲੱਖ ਦੇ ਕਰਜ਼ੇ 'ਚ ਡੁੱਬਿਆ ਪਿਆ, ਉਹ ਸੂਬਾ ਸਰਪਲਸ ਹੋਇਆ ਪਿਆ।
ਹੂੰ
ਮੈਂ ਜਿਹੜਾ ਉਹ ਭਵਿੱਖ ਦੇਖਦਾ ਆਪਦਾ ਕਿ ਪੰਜਾਬ ਦਾ ਭਵਿੱਖ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਦੀ ਡਬਲ ਇੰਜਨ ਦੀ ਸਰਕਾਰ ਬਣਾਉਣ ਵਾਲੀ ਹੈ, ਵਰਨਾ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਵਪਾਰੀ ਅੱਜ ਗੈਂਗਸਟਰ ਤੋਂ ਠੱਗਿਆ ਜਾ ਰਿਹਾ, ਵਰਨਾ ਅੱਜ ਸਾਡੇ ਪੰਜਾਬ ਦੇ ਉਹ ਉਹ ਹਾਲਾਤ ਬਣੇ ਹੋਏ ਹੈ ਕਿ ਅਸੀਂ ਕਿੱਥੇ ਇੱਕ ਨੰਬਰ ਤੇ ਹੁੰਦੇ ਹੁੰਦੇ ਅਸੀਂ ਥੱਲੇ ਨੂੰ ਜਾ ਰਹੇ ਹਾਂ, ਭਾਵੇਂ ਨਸ਼ਿਆਂ ਦੇ ਮਾਮਲੇ 'ਚ ਹੋਵੇ, ਭਾਵੇਂ ਗੈਂਗਸਟਰ ਦੇ ਹੋਵੇ ਜਾਂ ਕੁਝ ਵੀ ਹੋਵੇ।
ਹੂੰ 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 ਹੂੰ
ਇਸ ਕਰਕੇ ਮੈਂ ਤਾਂ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਦੇਖਦਾ, ਜਿਹਨੂੰ ਮੈਂ ਛੱਡਿਆ ਆ ਉਹ ਉਹ ਪ੍ਰਮਾਤਮਾ ਕਰੇ ਉਹਨਾਂ ਨੂੰ ਵੀ ਤਰੱਕੀ ਬਖਸ਼ਣ
ਬਰਾੜ ਸਾਹਿਬ, ਤੁਹਾਡਾ ਇੱਕ ਲੰਮਾ ਤਜਰਬਾ ਹੋ ਚੁੱਕਿਆ, ਪਾਰਟੀਆਂ ਦੇ ਨਾਲ ਕੰਮ ਕਰ ਚੁੱਕੇ ਹੋ, ਪੀਪੀਪੀ ਤੋਂ ਸਫ਼ਰ ਸ਼ੁਰੂ ਕੀਤਾ ਤੁਸੀਂ ਨੇ, ਅਕਾਲੀ ਦਲ ਤੋਂ।
ਅਕਾਲੀ ਦਲ ਤੋਂ। ਪੀਪੀ ਤਾਂ ਵਿੱਚ ਐਵੇਂ ਥੋੜੇ ਸਮੇਂ ਲਈ ਆਈ ਸੀ, ਉਹ ਪਰਿਵਾਰ ਦਾ ਹੀ ਸੰਬੰਧ ਸੀ ਤਾਂ।
ਅੱਛਾ, ਲੰਮਾ ਤਜਰਬਾ ਤੁਹਾਡਾ ਹੋ ਚੁੱਕਿਆ, ਹੁਣ ਕੀ ਲੱਗਦਾ ਕਿ ਅੱਗੇ ਜਾ ਕੇ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਵੇਗਾ? ਕਿਉਂਕਿ ਬਹੁਤ ਸਾਰੇ ਬੀਜੇਪੀ ਦੇ ਵੀ ਟੌਪ ਦੇ ਲੀਡਰ ਨੇ ਜਿਹੜੇ ਬਿਆਨਬਾਜ਼ੀ ਕਰਦੇ ਨੇ ਕਿ ਜੇ ਇਕੱਠੇ ਨਹੀਂ ਹੁੰਦੇ ਤਾਂ ਪੰਜਾਬ ਦੇ ਵਿੱਚ ਪਾਰਟੀ ਦੀ ਸਰਕਾਰ ਨਹੀਂ ਬਣਦੀ। ਜੇ ਅੱਗੇ ਤੋਂ ਅਕਾਲੀ ਦਲ ਦੇ ਨਾਲ ਸਮਝੌਤਾ ਹੋ ਗਿਆ, ਸਰਕਾਰ ਬਣ ਗਈ, ਕੀ ਤੁਸੀਂ ਉਹ ਲੀਡਰਾਂ ਦੇ ਫਿਰ ਜਿਵੇਂ ਕਹਿ ਦਿੰਦੇ ਆ ਵੀ ਆਪਾਂ ਮੂੰਹ ਮੱਥੇ ਲੱਗਣਾ ਹੁੰਦਾ, ਉਹ ਚੀਜ਼ ਨੂੰ ਕਿਵੇਂ ਦੇਖੋਗੇ ਫਿਰ?
ਮੈਂ ਨਾ ਇਹ ਮਹਿਸੂਸ ਕਰਦਾ ਹਾਂ ਕਿ ਐਦੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵੱਲ ਨੂੰ ਜਿਹੜਾ ਸੀਗਾ ਉਹ ਉਹ ਤਵੱਜੋ ਨਹੀਂ ਸੀ ਦਿੱਤੀ, ਮੈਂ ਇਹ ਮਹਿਸੂਸ ਕਰਦਾ ਸੀ।
ਅੱਛਾ।
ਜਿਸ ਦਿਨ ਚੌਵੀ ਦਸੰਬਰ ਨੂੰ Amit Shah ਜੀ ਦੀ ਸਪੀਚ ਹੋਈ ਨਾ ਪੰਚਕੁਲਾ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਮੌਕੇ, ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਉਹਨੂੰ ਸ਼ੇਅਰ ਕਰਿਓ, ਚੌਂਤੀ ਮਿੰਟ ਦੀ ਸਪੀਚ ਹੈ, ਹਰ ਪੰਜਾਬੀ ਤੇ ਹਰ ਸਿੱਖ ਨੂੰ ਸੁਣਨੀ ਚਾਹੀਦੀ ਹੈ। ਜੋ ਸੁਣ ਲਓਗੇ ਨਾ, ਜੋ ਬੀਜੇਪੀ ਦੇ ਦੀ ਪਰਸੈਪਸ਼ਨ ਸਾਡੇ ਹੀ ਬੰਦਿਆਂ ਨੇ ਖੜੀ ਕੀਤੀ ਗਈ ਹੈ, ਉਹ ਆਪੇ ਹੀ ਸਾਫ਼ ਹੋ ਜਾਊਗੀ। ਮੈਂ ਪਹਿਲੇ ਹੀ ਉੱਥੋਂ ਪ੍ਰਭਾਵਿਤ ਹੋਇਆ, ਸਭ ਤੋਂ ਵੱਡੀ ਗੱਲ। ਤਾਂ ਉਸ ਤੋਂ ਬਾਅਦ ਜਦੋਂ ਮੈਂ ਉਦੋਂ ਅੱਗੇ ਫਰੋਲਿਆ ਤੇ ਸੱਤ ਸੌ ਅਠਾਹਠ ਜ਼ਿਲ੍ਹਿਆਂ ਦੇ ਵਿੱਚ ਹਰ ਭਾਸ਼ਾ ਦੇ ਵਿੱਚ, ਤਾਮਿਲ ਦੇ ਵਿੱਚ, ਬੰਗਾਲੀ ਦੇ ਵਿੱਚ, ਜਿਹੜੀ ਵੀ ਭਾਸ਼ਾ ਸੂਬੇ ਦੀ, ਉੱਥੋਂ ਦੇ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਇਤਿਹਾਸ ਇੱਕ ਪ੍ਰੋਗਰਾਮ ਕਰਕੇ ਸਰਕਾਰੀ ਤੌਰ ਤੇ ਤੇ ਪਾਰਟੀ ਦੇ ਤੌਰ ਤੇ ਦੱਸਿਆ ਗਿਆ ਲੋਕਾਂ ਨੂੰ। ਇਸ ਤੋਂ ਵੀ ਅੱਗੇ ਜਦੋਂ ਮੈਂ ਪੜਤਾਲਿਆ, ਹੁਣ ਮੈਂ ਤਾਂ ਤੁਹਾਨੂੰ ਵੀ ਪੁੱਛ ਲੈਣਾ, ਸ਼ਾਇਦ ਤੁਹਾਨੂੰ ਵੀ ਨਾ ਸਤਰਕ ਹੋ, ਪੰਜਾਬ ਦੇ ਲੋਕਾਂ ਨੂੰ ਵੀ, ਕਿਉਂਕਿ ਮੈਂ ਸਤਰਕ ਹਾਂ, ਮੈਨੂੰ ਵੀ ਨਹੀਂ ਸੀ ਪਤਾ ਕਿ ਵੀਹ ਸੌ ਵੀਹ ਦਾ ਵੀਹ ਸੌ ਵੀਹ ਨੂੰ ਅੱਜ ਪੰਜ ਸਾਲ ਹੋ ਗਏ, ਸੀਬੀਐਸਈ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਨਵਾਂ ਪਾਠਕ੍ਰਮ ਪਾ ਕੇ ਤੇ ਉਹ ਪੜ੍ਹਾਇਆ ਜਾ ਰਿਹਾ ਤੇ ਕਰੋੜਾਂ ਬੱਚੇ ਪੜ੍ਹ ਚੁੱਕੇ ਆ। ਮਤਲਬ ਇਹ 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 ਕਿਤੇ ਛੋਟੀਆਂ ਗੱਲਾਂ। ਇਸ ਕਰਕੇ ਮੈਂ ਤੇ ਸਿਰਫ ਵੇਖਦਾ ਕਿ ਅੱਜ ਅੱਜ ਜੇ ਕੋਈ ਅਸੀਂ ਆਪਦੇ ਨਿੱਜੀ ਸਵਾਰਥ ਨੂੰ ਵੀ ਛੱਡ ਦਈਏ, ਬਾਕੀ ਗੱਲਾਂ ਨੂੰ ਵੀ ਛੱਡ ਦਈਏ, ਅੱਜ ਪੰਜਾਬ ਉਸ ਖੱਤੇ ਦੇ ਵਿੱਚ ਡਿੱਗਿਆ ਪਿਆ ਜਿੱਥੋਂ ਸਿਰਫ ਤੇ ਸਿਰਫ ਬੀਜੇਪੀ ਕੱਢ ਸਕਦੀ ਹੈ, ਹੋਰ ਕੋਈ ਕੱਢ ਨਹੀਂ ਸਕਦੀ। ਉਹਦਾ ਕਾਰਨ ਹੈ ਕਿ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਰਹਿ ਲਈ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਵੀ ਸੀਗੀ। ਜੇ ਉਹ ਨਹੀਂ ਕੱਢ ਸਕੇ ਤੇ ਸਾਡੇ ਕੋਲੇ ਹੁਣ ਵਿਕਲਪ ਕੀ ਬਚਿਆ? ਇੱਕੋ ਹੀ ਬਚਿਆ ਨਾ। ਇਸ ਕਰਕੇ ਪੰਜਾਬ ਬੜਾ ਹਤਾਸ਼ ਤੇ ਨਾਰਾਜ਼ ਹੈ। ਪੰਜਾਬ ਨੇ ਕਦੇ ਘਰ ਘਰ ਨੌਕਰੀ ਦੇ ਨਾਰੇ, ਕਦੇ ਕਰਜ਼ਾ ਮਾਫੀ ਦੇ ਨਾਰੇ, ਕਦੇ ਹਜ਼ਾਰ ਹਜ਼ਾਰ ਰੁਪਏ ਦੇ ਸਾਰੇ ਝੇਲ ਲਏ ਆ। ਹੁਣ ਮੌਕਾ ਹੈ ਕਿ ਮੇਰਾ ਖਿਆਲ ਹੈ ਕਿ ਡਬਲ ਇੰਜਨ ਦੀ ਸਰਕਾਰ ਬਣਾਉਣੀ ਪੈਣੀ।
ਬਰਾੜ ਸਾਹਿਬ, ਮੇਰਾ ਲਾਸਟ ਕੁਐਸਚਨ ਆ ਕਿ ਜਦੋਂ ਅਕਾਲੀ ਦਲ ਤੋਂ ਤੁਸੀਂ ਵੱਖ ਹੋਏ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਆ ਕਿ ਬਹੁਤ ਤਿੱਖੇ ਸ਼ਬਦੀ ਹਮਲੇ ਕੀਤੇ ਸੀ, ਤੁਸੀਂ ਕਿਹਾ ਸੀ ਵੀ ਉਹ ਲੀਡਰਸ਼ਿਪ ਨਹੀਂ ਰਹੀ ਜੋ ਹੋਣੀ ਚਾਹੀਦੀ ਸੀ। ਉਸ ਤੋਂ ਬਾਅਦ ਚਲੋ ਅਲੱਗ ਤੁਸੀਂ ਨੇ ਧੜਾ ਬਣਾ ਲਿਆ, ਉਦੋਂ ਟਰੋਲ ਵੀ ਤੁਹਾਨੂੰ ਬਹੁਤ ਕੀਤਾ ਗਿਆ Sukhbir Singh Badal ਉਹਨਾਂ ਦੇ ਲੀਡਰਾਂ ਦੇ ਵੱਲੋਂ, ਤੁਹਾਨੂੰ ਕਲਰਕ ਤੱਕ ਕਿਹਾ ਗਿਆ। ਔਰ ਅੱਜ ਜਦੋਂ ਤੁਸੀਂ ਪਾਲਾ ਬਦਲ ਲਿਆ, ਅੱਜ ਵੀ ਬਹੁਤ ਟਰੋਲ ਕੀਤਾ ਜਾ ਰਿਹਾ ਕਿ ਉਹੀ ਨੇ ਜਿਨ੍ਹਾਂ ਨੇ ਪੁਨਰ ਸੁਰਜੀਤ ਖੜੀ ਕੀਤੀ ਸੀ, ਅੱਜ ਕਿਉਂ ਚਲੇ ਗਏ ਇਕੱਲੇ ਛੱਡ ਕੇ? ਫਿਰ ਉਹ ਲੋਕਾਂ ਦੇ ਲਈ ਕੀ ਜਵਾਬ ਆ ਤੁਹਾਡਾ?
ਦੇਖੋ, ਮੇਰੀ ਬੇਨਤੀ ਹੈ ਕਿ ਜਿਹੜਾ ਤਾਂ ਟਰੋਲ ਹੋਣਾ ਹੈ ਨਾ, ਉਹ ਤਾਂ ਮੁੱਲ ਦੇ ਸੌ ਸੌ ਮੁੰਡੇ ਬਿਠਾਏ ਆ, ਜਿਹਦੇ ਕੋਲੇ ਵੀ ਪੈਸੇ ਹੈਗੇ ਆ, ਉਹ ਇੱਕ ਦੂਜੇ ਨੂੰ ਟਰੋਲ ਕਰੀ ਜਾਂਦੇ ਆ। ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਯਾਰ ਵੀ ਆਪਾਂ ਇੱਕ ਪੰਜਾਬ 'ਚ ਸਾਂਝੇ 'ਚ ਰਹਿਣਾ ਹੈ।
ਕਿੰਨਾ ਮੈਂ ਬੋਲ ਲਿਆ, ਕਿੰਨਾ ਉਹਨਾਂ ਨੇ ਮੈਨੂੰ ਟਰੋਲ ਕਰ ਲਿਆ। ਜਿੱਦਣ ਮੈਂ ਅਸਤੀਫਾ ਦੇਤਾ ਤੇ ਫੇਰ ਇੱਕ ਦੂਜੇ ਨਾਲ ਨੇੜਤਾ ਦੀਆਂ ਗੱਲਾਂ ਚੱਲ ਪਈਆਂ। ਮਤਲਬ ਇੰਨਾ ਕੁ ਆਪਾਂ ਕਿਸੇ ਦੇ ਮਗਰ ਨਾ ਪਈਏ ਕਿ ਕੱਲ ਨੂੰ ਮਤਲਬ ਇਕੱਠੇ ਹੋਈਏ ਤੇ ਬੋਲਣ ਹੋ ਜਾਈਏ, ਹਨਾ। ਇਸ ਕਰਕੇ ਮੈਂ ਤਾਂ ਮੇਰੇ ਵੱਲੋਂ ਕਿਸੇ ਤੋਂ ਬੋਲਿਆ ਗਿਆ ਹੋਵੇ ਤਾਂ ਮੈਂ ਤਾਂ ਮਾਫੀ ਚਾਹੁੰਦਾ, ਪਰ ਜਿਹੜੀ ਅਸਲੀਅਤ ਗੱਲ ਹੈਗੀ ਹੈ ਕਿ ਮੈਂ ਪੰਥ ਦੀ ਗੱਲ ਵੀ ਤੁਹਾਨੂੰ Amit Shah ਜੀ ਦੇ ਮੂੰਹੋਂ ਸੁਣਾਤੀ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਾ ਹੁੰਦੀ, ਨਾ ਭਾਰਤ ਹੁੰਦਾ ਤੇ ਨਾ ਸਿੱਖ ਹੁੰਦਾ ਤੇ ਨਾ ਕੋਈ ਹਿੰਦੂ ਹੁੰਦਾ। ਐਦੋਂ ਵੱਡੀ ਗੱਲ ਤਾਂ ਕੋਈ ਕਰ ਨਹੀਂ ਸਕਦਾ, ਮੌਕੇ ਦਾ ਜਿਹੜਾ ਹਾਕਮ ਹੈ ਉਹ ਕਹੀ ਜਾਂਦਾ। ਇਹ ਇਹ ਧਾਰਮਿਕ ਖਿੱਤਾ ਆ ਗਿਆ, ਸਾਢੇ ਪੰਜ ਸੌ ਸਾਲਾਂ ਮਨਾਇਆ, ਵਰਲਡ ਪੱਧਰ ਤੇ ਮਨਾ ਕੇ ਦਿਖਾਇਆ ਗੁਰੂ ਨਾਨਕ ਦੇਵ ਜੀ ਦਾ। ਜੇ ਸਾਢੇ ਤਿੰਨ ਸੌ ਸਾਲ ਆ ਗਿਆ ਤਾਂ ਤਾਂ ਜ਼ੋਰ ਨਾਲ ਮਨਾਇਆ। ਜੇ ਜਿਹੜਾ ਹੁਣ ਚਲੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਪੱਕਾ ਹੀ ਜਿਹੜਾ ਮੁਕਰਰ ਕਰਤਾ, ਉਹ ਵੀ ਕਰਤਾ। ਫਿਰ ਐਸਜੀਪੀਸੀ ਨੂੰ ਉੱਨੀ ਸੌ ਚੁਰਾਸੀ ਵੇਲੇ ਦਾ ਸਾਡਾ ਐਫਸੀਆਰਏ ਬੰਦ ਕੀਤਾ ਪਿਆ ਸੀਗਾ, ਜਿਹੜਾ ਕਿ ਬਾਹਰੋਂ ਪੈਸੇ ਕੋਈ ਸ਼ਰਧਾਲੂ ਦੇਣਾ ਚਾਹੁੰਦਾ ਨਹੀਂ ਸੀ ਦਿੰਦਾ, ਇਹ ਇਹਨਾਂ ਨੇ ਖੋਲ੍ਹਿਆ। ਕਰਤਾਰਪੁਰ ਲਾਂਘਾ ਇਹਨਾਂ ਨੇ ਖੋਲ੍ਹਿਆ। ਚੁਰਾਸੀ ਦੇ ਕਤਲੇਆਮ ਦੇ ਕੇਸ ਵਾਜਪਾਈ ਸਾਹਿਬ ਦੀ ਜਦੋਂ ਸਰਕਾਰ ਬਣੀ ਸੀ, ਪਹਿਲੀ ਵਾਰੀ ਨਾਨਾਵਤੀ ਕਮਿਸ਼ਨ ਬਣਿਆ ਤੇ ਤਾਂ ਚਾਰ ਸੌ ਬਿਆਲੀ ਲੋਕ ਦੋਸ਼ੀ ਠਹਿਰਾਏ ਗਏ। ਤੇ ਜਦੋਂ ਦੂਜੀ ਵਾਰੀ ਸਰਕਾਰ ਬਣ ਗਈ, Shiromani Akali Dal ਭਾਜਪਾ ਦੀ ਸਾਂਝੀ ਜਦੋਂ ਸਰਕਾਰ ਬਣੀ ਸੀ, ਤੇ ਉਸ ਵੇਲੇ ਪਾਰਲੀਮੈਂਟ ਮੈਂਬਰ ਮਿਲ ਕੇ ਮੋਦੀ ਸਾਹਿਬ ਨੂੰ ਬੇਨਤੀ ਕੀਤੀ ਤੇ ਉਸ ਵੇਲੇ ਕੇਸ ਖੁਲਾਏ, ਤੇ ਤਾਂ ਅੱਜ ਸੱਜਣ ਕੁਮਾਰ ਵਰਗੇ ਜਿਹੜੇ ਆ ਜੇਲ੍ਹਾਂ 'ਚ ਬੈਠੇ ਆ। ਇਸ ਕਰਕੇ ਮੈਂ ਜਿਹੜੀ ਬੇਨਤੀ ਕਰਾਂ ਕਿ ਕਿਹੜੇ ਪਾਸੋਂ ਤੁਸੀਂ ਕਸਵੱਟੀ ਤੇ ਦੇਖਣਾ ਚਾਹੁੰਦੇ ਹੋ? ਅੱਜ ਪੰਜਾਬ ਜੇ Sukhbir Singh Badal ਸਾਹਿਬ ਵੀ ਕਹਿੰਦੇ ਆ ਕਿ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਨੂੰ ਸੜਕਾਂ ਨੂੰ ਫੋਰ ਲੇਨ ਨਾਲ ਜੋੜਤਾ, ਮਨਜ਼ੂਰ ਕਿਹਨੇ ਕੀਤੀਆਂ? ਮੋਦੀ ਸਾਹਿਬ ਨੇ ਤੇ ਗਡਕਰੀ ਸਾਹਿਬ ਨੇ, ਹਨਾ। ਜੇ ਅਸੀਂ ਧਾਰਮਿਕ ਪੱਖ ਤੋਂ ਕਹਿੰਦੇ ਆ ਵੀ ਅਸੀਂ ਪੰਜ ਸੌ ਸਾਲਾਂ ਤੇ ਆਹ ਬਣਾ ਲਿਆ, ਤਿੰਨ ਸੌ ਸਾਲਾਂ ਤੇ ਆਹ ਬਣਾ ਲਿਆ, ਉਹਦੇ 'ਚ ਹੈਲਪ ਕਿਹਨੇ ਕੀਤੀ? ਉਹ ਵੀ ਫਿਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ। ਇਸ ਕਰਕੇ ਮੈਂ ਸਮਝਦਾ ਕਿ ਦੋਨੋਂ ਕਸਵੱਟੀ ਤੇ, ਭਾਵੇਂ ਡਿਵੈਲਪਮੈਂਟ ਦੇ ਤੌਰ ਤੇ ਭਾਵੇਂ ਧਾਰਮਿਕ ਤੌਰ ਤੇ, ਦੋਨਾਂ ਤੇ ਪੂਰੀ ਉਤਰਦੀ ਹੈ। ਔਰ ਇੱਕ ਗੱਲ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦੇ ਹਾਂ, ਪੰਥ ਦੀ ਤੇ ਪੰਜਾਬ ਦੀ ਗੱਲ ਜਿੱਥੇ ਗੱਲ ਕਰ ਸਕਦੇ ਹੋਏ ਕਰਾਂਗੇ ਜ਼ਰੂਰ, ਬਾਕੀ ਪਾਰਟੀ ਦੀਆਂ ਪਾਲਿਸੀਆਂ ਹੁੰਦੀਆਂ।
ਬਰਾੜ ਸਾਹਿਬ, ਤੁਸੀਂ ਭਾਜਪਾ ਦੇ ਤਾਰੀਫਾਂ ਦੇ ਪੁਲ ਬੰਨੇ ਨੇ, ਇਹ ਸੱਚ ਵੀ ਆ ਜਿਸ ਤਰੀਕੇ ਨਾਲ ਪਾਲਿਸੀ
ਮੈਂ ਮੈਂ ਜਿਹੜਾ ਕੰਮ ਕੀਤਾ ਮੈਂ ਉਹ ਗਿਣਾਇਆ ਹੈ।
ਬਿਲਕੁਲ ਤੁਸੀਂ ਗਿਣਾਇਆ।
ਤਾਰੀਫ ਤਾਰੀਫ ਉਹ ਹੁੰਦੀ ਹੈ ਕਿ ਜਿਵੇਂ ਮੈਂ ਤੁਹਾਨੂੰ ਮੈਂ ਆਉਂਦਿਆਂ ਨੂੰ ਮੱਖਣ ਲਾਵਾਂ ਵੀ ਤੁਸੀਂ ਬਹੁਤ ਸੋਹਣੇ ਲੱਗਦੇ ਹੋ ਨਾ, ਹਲੇ ਤੀਕ ਮੈਂ ਦਸ ਪੈਸੇ ਕੰਮ ਗਿਣਾ ਪਾਇਆ, ਕਿਉਂਕਿ ਜ਼ਬਾਨੀ ਮੇਰੇ ਕਿਹੜਾ ਕਿੰਨਾ ਕੁ ਯਾਦ ਹੈ।
ਤਾਰੀਫ ਵੀ ਕੰਮਾਂ ਦੀ ਹੁੰਦੀ ਹੈ ਬਰਾੜ ਸਾਹਿਬ। ਤਾਰੀਫ ਵੀ ਕੰਮਾਂ ਦੀ ਹੁੰਦੀ ਹੈ।
ਇਸ ਕਰਕੇ
ਅੱਛਾ, ਮੇਰਾ ਇੱਕ ਹੋਰ ਸਵਾਲ ਆ, Sukhbir Singh Badal ਤੇ ਗਿਆਨੀ ਹਰਪ੍ਰੀਤ, ਇਹਨਾਂ ਦੇ ਵਿੱਚ ਅੰਤਰ ਕੀ ਦੇਖਦੇ ਹੋ? Dictator ਨੇ Giani Harpreet Singh?
ਉਹ ਆਪਣੀ ਥਾਂ ਦੀ ਸ਼ਖਸੀਅਤ ਹੈ, ਉਹ ਆਪਣੀ ਥਾਂ ਦੀ ਸ਼ਖਸੀਅਤ ਹੈ। ਮੈਂ ਕਿਸੇ ਨੂੰ ਵੱਡਾ ਛੋਟਾ
ਨਹੀਂ, ਮੋਹ ਭੰਗ ਤਾਂ ਹੋਇਆ ਨਾ, ਤਾਂ ਹੀ ਤੁਸੀਂ ਪਾਲਾ ਬਦਲਿਆ।
ਨਹੀਂ, ਮੋਹ ਮੋਹ ਮੇਰਾ ਕੋਈ ਬਾਹਲਾ ਇਹਨਾਂ ਨਾਲ ਕਿੰਨਾ ਕੁ ਮੋਹ ਸੀ ਹਾਲੇ ਤੱਕ? ਬਾਦਲ ਪਰਿਵਾਰ ਨਾਲ ਤਾਂ ਸੱਠ ਸੱਤਰ ਸਾਲ ਦੀ ਨਹੀਂ, ਗਿਆਨੀ ਦੀ ਗੱਲ ਕੀਤੀ ਹੈ।
ਪੁਨਰ ਸੁਰਜੀਤ ਨਾਲ ਤੁਹਾਡਾ ਮੋਹ ਨਹੀਂ ਸੀ? ਗਿਆਨੀ ਹਰਪ੍ਰੀਤ,
ਮਤਲਬ ਗਿਆਨੀ ਜੀ ਨਾਲ ਮੇਰਾ ਕੋਈ ਬਹੁਤਾ ਲੰਬਾ ਸਫ਼ਰ ਹੈ ਹੀ ਨਹੀਂ। ਹਾਂ, ਇਹ ਵੱਖਰੀ ਗੱਲ ਹੈ ਕਿ ਹੈ ਸਾਡੇ ਉਹ ਗਿੱਦੜਬਾਹੇ ਦੇ, ਪਰ ਉਹ ਸਾਡੇ ਜਦੋਂ ਛੋਟੇ ਉੱਥੇ ਗੁਰਦੁਆਰਾ ਸਾਹਿਬ 'ਚ ਸੀਗੇ, ਉੱਥੋਂ ਤੋਂ ਲਾ ਕੇ ਇੱਕ ਦੂਜੇ ਨੂੰ ਜਾਣਦੇ ਆ, ਪਰ ਸਫ਼ਰ ਵੱਖਰੇ ਵੱਖਰੇ ਸੀ ਸਾਡੇ। ਕੋਈ
ਸੁਣਦੇ ਨਹੀਂ ਗੱਲ ਕਿਸੇ ਦੀ ਪਾਰਟੀ ਦੇ ਵਿੱਚ?
ਇਹ ਸੁਣਦੇ ਹੋਣਗੇ ਜੀ। ਮੈਂ ਮਤਲਬ ਮੈਂ ਜਿਹੜੀ ਤੁਹਾਨੂੰ ਦੱਸੀ ਹੈ ਕਿ ਤੇਰਾਂ ਅਕਤੂਬਰ ਤੋਂ ਪਹਿਲਾਂ ਦੀ ਮੇਰੇ ਨਾਲ ਗੱਲ ਹੋਈ ਹੈ ਕਿ ਮੀਟਿੰਗਾਂ ਦੇ ਵਿੱਚ ਕਮੇਟੀਆਂ ਬਣ ਰਹੀਆਂ, ਤੁਸੀਂ ਚੈਨਲਾਂ ਤੇ ਚਲਾਈ ਜਾਂਦੇ ਹੋ, ਤੇ ਫਿਰ ਉਸ ਤੋਂ ਬਾਅਦ ਮਤਲਬ ਇਹ ਤਾਂ ਫਿਰ ਤੁਹਾਡੇ ਸਾਹਮਣੇ ਹੀ ਹੈ ਨਾ ਕਿ ਜੇ ਮਤਲਬ ਮਾਦਾ ਵੱਡਾ, ਪੋਲਿਟਿਕਸ ਜਿਹੜੀ ਹੈ ਨਾ ਜੀ, ਉਹ ਵੱਡਾ ਮਾਦਾ ਰੱਖਣਾ ਪੈਂਦਾ। ਜੇ ਮੇਥੋਂ ਗਲਤੀ ਹੋ ਗਈ, ਦੋਨੋਂ ਹੱਥ ਜੋੜ ਲੈਣੇ ਚਾਹੀਦੇ ਵੀ ਗਲਤੀ ਹੋ ਗਈ ਜੀ, ਹੈ ਨਾ? ਜੇ ਮੰਨ ਲਓ ਕਿਤੇ ਕਿਸੇ ਨੂੰ ਕੋਈ ਕਿਸ ਕੁਝ ਵੀ ਕਾਰਨ ਹੈ, ਤੁਸੀਂ ਦੋ ਮਿੰਟ ਚ ਅਗਲੇ ਦੇ ਨਾਲ ਬੈਠ ਕੇ ਗੱਲ ਕਰ ਲਓ ਵੀ ਯਾਰ ਚੱਲ ਜੇ ਤੈਨੂੰ ਲੱਗਿਆ ਵੀ ਮੈਂ ਆਪਣੇ ਤੇ ਠੀਕ ਕੀਤਾ, ਜੇ ਨਹੀਂ ਠੀਕ ਹੈਗਾ ਆਪਾਂ ਤੇਰੇ ਮੁਤਾਬਕ ਕਰ ਲੈਨੇ, ਦੋ ਮਿੰਟਾਂ ਦੀ ਗੱਲ ਹੁੰਦੀ ਹੈ। ਇਸ ਕਰਕੇ ਇਹ ਪੋਲਿਟਿਕਸ ਜਿਹੜੀ ਹੈ ਇਹ ਗਿਵ ਐਂਡ ਟੇਕ ਦੀ ਹੈ, ਮਤਲਬ ਜਿੰਨੇ ਤੁਸੀਂ ਵਿਚਾਰਾਂ ਦਾ ਆਦਾਨ ਪ੍ਰਦਾਨ ਕਰੋਗੇ ਉਨੀ ਸੌਖੀ ਚੱਲਦੀ ਹੈ।
ਬਰਾੜ ਸਾਹਿਬ, ਤੁਹਾਡੇ ਤੋਂ ਬਾਅਦ ਕੋਈ ਹੋਰ ਲੀਡਰ ਵੀ ਆ ਸਕਦਾ ਇੱਧਰ? ਅਕਸਰ ਆਪਾਂ ਦੇਖਿਆ ਕਿ ਭਾਜਪਾ ਦੇ ਵਿੱਚ ਜੁਆਇਨਿੰਗ ਤੋਂ ਬਾਅਦ ਆਪਣੇ ਸਾਥੀ ਜਿਹੜੇ ਹੁੰਦੇ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਖਿੱਚ ਲੈਂਦੇ ਆ। ਤੁਸੀਂ ਤੁਹਾਡੀ ਸੰਪਰਕ ਦੇ ਵਿੱਚ ਅਕਾਲੀ ਦਲ ਦੇ ਜਾਂ ਪੁਨਰ ਸੁਰਜੀਤ ਦੇ ਲੀਡਰ ਹੈਗੇ ਨੇ ਜੋ ਕਹਿੰਦੇ ਨੇ ਕਿ ਅਸੀਂ ਭਾਜਪਾ ਦੇ ਵਿੱਚ ਜਾਵਾਂਗੇ?
ਪਰਮਾਤਮਾ ਮਿਹਰ ਕਰੇ ਦੋ ਹਜ਼ਾਰ ਸਤਾਈ ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਵਾਂਗੇ, ਉਹਦੇ ਲਈ ਜਿੰਨੇ ਵੀ ਜਿੱਥੋਂ ਵੀ ਇਕੱਠੇ ਕਰਨੇ ਹੈ ਜੀ, ਚਲੋ ਲੀਡਰ ਤਾਂ ਲੀਡਰ ਹੀ ਹੁੰਦਾ ਜੀ, ਇਸ ਕਰਕੇ ਟੌਪ ਦਾ ਹੋਵੇ ਛੋਟਾ ਹੋਵੇ, ਕਈ ਵਾਰੀ ਛੋਟਾ ਜ਼ਿਆਦਾ ਕੰਮ ਆ ਜਾਂਦਾ ਹੁੰਦਾ।
ਟੌਪ ਦੇ ਲੀਡਰ। ਟੌਪ ਦੇ ਲੀਡਰ।
ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਹੀ ਪੰਜਾਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਕੋਈ ਚਾਰਾ ਨਹੀਂ ਬਚਿਆ ਪੰਜਾਬ ਕੋਲੇ, ਆਓ ਸਾਰੇ ਭਾਰਤੀ।
ਸੋ ਲਾਸਟ ਵਾਰ ਤੁਹਾਨੂੰ ਜਿਹੜੇ ਦੇਖ ਰਹੇ ਨੇ, ਤੁਹਾਡੇ ਜਿਨ੍ਹਾਂ ਨੇ ਤੁਹਾਨੂੰ ਵੋਟ ਪਾਈ ਸੀ ਜਾਂ ਤੁਹਾਡੇ ਤੇ ਭਰੋਸਾ ਕਰਦੇ ਨੇ, ਉਹ ਸਮੇਂ ਦੇ ਵਿੱਚ ਤੁਹਾਡੇ ਨਾਲ ਖੜੇ ਜਦੋਂ ਪੁਨਰ ਸੁਰਜੀਤ ਬਣੀ, ਪਰਚੀਆਂ ਕੱਟੀਆਂ, ਖੁਦ ਤੁਹਾਡੇ ਤੋਂ ਲੈ ਕੇ ਗਏ, ਤੁਹਾਡੇ ਕੋਲ ਜਮ੍ਹਾਂ ਕਰਵਾਈਆਂ, ਉਹਨਾਂ ਨੂੰ ਕੀ ਭਰੋਸਾ ਦੇਣਾ ਚਾਹੁੰਦੇ ਹੋ ਕਿ ਤੁਸੀਂ ਹੁਣ ਭਾਜਪਾ ਦੇ ਵਿੱਚੋਂ, ਔਰ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਨੂੰ ਵੋਟ ਪਾਉਣ ਔਰ ਉਹ ਕਿਸ ਤਰੀਕੇ ਦੇ ਨਾਲ ਦੇਖਣ ਕਿ ਸਾਡਾ ਜਿਹੜਾ ਲੀਡਰ ਆ ਅਸੀਂ ਭਰੋਸਾ ਕਰਦੇ ਸੀ ਅੱਖਾਂ ਮੀਚ ਕੇ, ਉਹ ਦੂਸਰੀ ਪਾਰਟੀ ਦੇ ਵਿੱਚ ਚਲਾ ਗਿਆ, ਅੱਜ ਅਸੀਂ ਫਿਰ ਵੀ ਇੱਥੇ ਖੜੇ ਹਾਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜਾ ਕੋਈ ਦਸ ਪੰਦਰਾਂ ਪੰਜ ਕਾਪੀਆਂ ਭਰਨ ਵਾਲੇ ਬੰਦੇ ਆ ਨਾ, ਜਿੰਨੀ ਵੀ ਭਰਤੀ ਦੀ ਕਾਪੀ ਜਮ੍ਹਾਂ ਹੋਈ ਆ, ਉਹ ਹਰੇਕ ਦਾ ਮੇਰੇ ਫੋਨ 'ਚ ਨੰਬਰ ਸੇਵ ਹੈ, ਤੇ ਮੈਂ ਚਿੱਠੀ ਇਸੇ ਕਰਕੇ ਡੈਲੀਗੇਟਾਂ ਨੂੰ ਲਿਖੀ ਹੈ, ਸਰਕਲ ਡੈਲੀਗੇਟ ਤੇ ਸਟੇਟ ਡੈਲੀਗੇਟ। ਮੈਨੂੰ ਅਹਿਸਾਸ ਹੈ ਵੀ ਉਹਨਾਂ ਨੇ ਧਰਤੀ ਤੇ ਕੰਮ ਕੀਤਾ, ਉਹਨਾਂ ਤੋਂ ਹੀ ਮੈਂ ਪਹਿਲੀ ਮਾਫੀ ਉਹਨਾਂ ਤੋਂ ਹੀ ਮੰਗੀ ਹੈ ਔਰ ਉਹਨਾਂ ਨੂੰ ਭਰੋਸਾ ਹੈ।
ਬਿਲਕੁਲ।
ਮੈਂ ਇੱਕ ਮੈਂ ਪਰਮਾਤਮਾ ਤੋਂ ਡਰ ਕੇ ਕਹਿਣਾ, ਮੈਂ ਇੱਕੋ ਹੀ ਚੀਜ਼ ਖੱਟੀ ਹੈ ਕਿ ਮੈਂ ਆਪਣੀ ਜ਼ੁਬਾਨ ਖੱਟੀ ਹੈ। ਜੇ ਮੈਂ ਕੋਈ ਗੱਲ ਕਹਿ ਰਿਹਾ ਨਾ ਤੇ ਭਾਵੇਂ ਦਸ ਕੈਮਰੇ ਲਾ ਲਿਓ, ਮੈਂ ਸਾਬਤ ਕਰ ਦੂੰ ਵੀ ਭਾਈ ਮੈਂ ਸਹੀ ਕਹਿ ਰਿਹਾ, ਜੋ ਕਹਿ ਰਿਹਾ ਮੈਂ ਗਲਤ ਨਹੀਂ ਕਹਿੰਦਾਗਾ। ਇਸ ਕਰਕੇ ਚਲੋ ਜਿੰਨੀ ਨਿਭ ਗਈ ਠੀਕ ਹੈ। ਇਹ ਕਈ ਵਾਰੀ ਮੈਂ ਪਹਿਲਾਂ ਸ਼ੁਰੂਆਤ ਵੇਲੇ ਕਿਹਾ ਕਿ ਸਾਡੇ ਵੱਸ ਨਹੀਂ ਹੈ, ਇਹ ਵਾਹਿਗੁਰੂ ਦੇ ਵੱਸ ਹੈ, ਕਿੱਥੇ ਲਿਜਾਣਾ ਹੈ ਕਿੱਥੇ ਨਹੀਂ, ਕਿੱਥੇ ਸਾਡੀ ਬੇਇੱਜ਼ਤੀ ਕਰਨੀ ਹੈ, ਕਿੱਥੇ ਸਾਡੇ ਨੀਵਾਂ ਦਿਖਾਉਣਾ ਸਾਨੂੰ ਤੇ ਕਿੱਥੇ ਸਾਨੂੰ ਤਾਂਹ ਚੱਕਣਾ, ਇਹ ਵਾਹਿਗੁਰੂ ਦੇ ਵੱਸ ਹੈ। ਇਸ ਕਰਕੇ ਪਿਛਲੇ ਸਫ਼ਰ ਦੇ ਵਿੱਚ ਅੱਜ ਚੁਰੰਜਾ ਸਾਲ ਤੱਕ ਜੇ ਕਿਸੇ ਦਾ ਮੇਰੇ ਕਰਕੇ ਦਿਲ ਦੁਖਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ।
ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ।
ਬਹੁਤ ਧੰਨਵਾਦ।
ਸੋ ਇਹ ਸਨ Charanjit Singh Brar ਜੋ ਕਿ ਹੁਣੇ-ਹੁਣੇ ਭਾਜਪਾ ਦੇ ਵਿੱਚ ਸ਼ਿਫਟ ਹੋਏ ਨੇ ਔਰ ਪੀਐਮ ਮੋਦੀ ਦੇ ਵੱਲੋਂ ਕੀਤੇ ਗਏ ਕੰਮਾਂ ਦਾ ਜ਼ਿਕਰ ਬਖੂਬੀ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲਈ ਕੀ ਰੋਡ ਮੈਪ ਆ ਉਹਨਾਂ ਦੇ ਕੋਲ, ਔਰ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਤੱਕ ਹੋਰ ਬਹੁਤ ਸਾਰੇ ਲੀਡਰ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ। ਕੈਮਰਾਮੈਨ ਜਤਿੰਦਰ ਸਿੱਧੂ ਦੇ ਨਾਲ Narinder Singh Mahorana, ਚੰਡੀਗੜ੍ਹ।